ਉਹ ਮਹਾਰਾਜ ਸੱਚੀ ਸਰਕਾਰ ਸਰਬੰਸ ਕੁਰਬਾਨ ਕਰਵਾ ਦਿੱਤਾ ਤੇ ਪਹੁੰਚ ਗਏ ਪੰਚਵਟੀ ਨਾਸਕ ਦਾ ਇਲਾਕਾ, ਜਿਹਨੂੰ ਅੱਜ ਆਪਾਂ ਕਹਿੰਦੇ ਨੰਦੇੜ ਸਾਹਿਬ। ਮਹਾਰਾਜ ਪਹੁੰਚੇ ਉੱਥੇ। ਉੱਥੇ ਮਾਧੋ ਦਾਸ ਬੈਰਾਗੀ ਦੇ ਨਾਲ ਮਿਲਾਪ ਹੋਇਆ। ਕੱਲ ਦੀ ਇੱਕ ਡਿਬੇਟ ਸੁਣੀ ਹੋਣੀ ਆ, ਮਾਫੀ ਦਿਓ ਸਾਰੇ ਪੱਤਰਕਾਰ ਨਹੀਂ ਮਾੜੇ, ਬੜੇ ਬੜੇ ਵਧੀਆ ਪੱਤਰਕਾਰ ਆ ਭਾਈ, ਬਹੁਤ ਵਧੀਆ ਵੀ ਆ। ਕਈ ਇਹੋ ਜਿਹੇ ਪੱਤਰਕਾਰ ਹੈਗੇ ਆ ਜਿਨ੍ਹਾਂ ਨੇ, ਮਾਫੀ ਦਿਓ, ਕੁੱਲ ਲਿਆਣ ਕੇ ਨਾ ਛਟਿਆ ਫੂਕਿਆ ਸੋਸ਼ਲ ਮੀਡੀਆ ਤੇ ਆਪਣੇ ਲਾਗੇ ਬਹਾ ਲੈਣਾ। ਉਹ ਮੁੜ ਕੇ ਉਹਦੇ ਗਾੜੀ ਮਾਈਕ ਕਰਨਾ, ਉਹਨਾਂ ਨੂੰ ਇਹ ਪਤਾ ਵੀ ਹੁੰਦਾ ਵੀ ਇਹ ਬੰਦਾ ਛਟਿਆ ਫੂਕਿਆ, ਜਦੋਂ ਇਹਦੇ ਗਾੜੀ ਮਾਈਕ ਕਰਾਂਗੇ ਤੇ ਸਾਨੂੰ ਵਿਊ ਵਾਧੂ ਆਉਣ ਲੱਗ ਪੈਣੇ ਆ। ਲੋਕਾਂ ਨੂੰ ਪਤਾ ਵੀ ਇਹ ਬੰਦਾ ਨਿਹਾਇਤ ਕਮੀਨਾ ਬੰਦਾ, ਨਿਹਾਇਤ ਮਾੜਾ ਬੰਦਾ। ਇੱਕ ਪੱਤਰਕਾਰ ਆ, ਮੈਂ ਸਿੰਘ ਤੇ ਨੇ ਕਵਾਂਗਾ ਉਹਨੂੰ ਹਰਜੀਤ ਕਹਿੰਦੇ ਆ, ਦਮਾਲਾ ਵੀ ਬੰਨ੍ਹਦਾ ਰੰਗ ਬਰੰਗਾ, ਕਦੀ ਚੋਲਾ ਹਰਿਆ ਪਾ ਲਿਆ, ਕਦੇ ਭਗਵਾਂ ਪਾ ਲਿਆ, ਕਦੇ ਕੋਈ ਪਾ ਲਿਆ। ਉਹ ਪੱਤਰਕਾਰ ਵੀ ਕਹਿਣ ਡਿਆ ਵੀ ਬਾਬਾ ਬੰਦਾ ਸਿੰਘ ਬਹਾਦਰ, ਉਹ ਕਹਿੰਦਾ ਬਾਬਾ ਬੰਦਾ ਸਿੰਘ ਬਹਾਦਰ ਨਹੀਂ ਹੈ, ਉਹ ਮਾਧੋ ਦਾਸ ਹੈ, ਮਾਧੋ ਦਾਸ ਸੀ, ਮਾਧੋ ਦਾਸ। ਲੇਕਿਨ ਗੁਰੂ ਕਲਗੀਧਰ ਮਹਾਰਾਜ ਜੀ ਤੋਂ ਅੰਮ੍ਰਿਤ ਪਾਨ ਕਰਕੇ ਉਹ ਮਾਧੋ ਦਾਸ ਨਹੀਂ ਰਹਿ ਗਿਆ, ਉਹ ਬਾਬਾ ਬੰਦਾ ਸਿੰਘ ਬਹਾਦਰ ਬਣ ਗਿਆ ਸੀਗਾ। ਉਹਦੀ ਪਹਿਲੀ ਜ਼ਿੰਦਗੀ ਵੇਖੋ, ਸਤਿਗੁਰੂ ਗੁਰੂ ਅਮ ਆਪਾਂ ਕਹੀਏ ਜੇ ਪਹਿਲੀ ਜ਼ਿੰਦਗੀ ਅਸੀਂ ਪਕੜਨੀ ਆ, ਫਿਰ ਗੁਰੂ ਅਮਰਦਾਸ ਮਹਾਰਾਜ ਪਹਿਲੀ ਜ਼ਿੰਦਗੀ ਦੇ ਵਿੱਚ ਦੇਵੀ ਮਾਤਾ ਦੇ ਦਰਸ਼ਨ ਕਰਨ ਜਾਂਦੇ ਰਹੇ, ਫਿਰ ਆਪ ਸਾਨੂੰ ਵੀ ਜਾਣਾ ਚਾਹੀਦਾ ਭਾਈ। ਗੁਰੂ ਅਮਰਦਾਸ ਮਹਾਰਾਜ ਜਿਸ ਦਿਨ ਧੰਨ ਗੁਰੂ ਅੰਗਦ ਦੇਵ ਮਹਾਰਾਜ ਦੀ ਨਿਗਾਹ ਪ੍ਰਵਾਨ ਚੜ ਗਏ, ਗੁਰੂ ਨਾਨਕ ਦੇ ਘਰ ਦੇ ਤੀਜੇ ਨਾਨਕ ਬਣ ਗਏ, ਦੁਨੀਆ ਦੇ ਲੋਕਾਂ ਨੇ ਸਿਰ ਤੇ ਆਪਣਾ ਉਹਨਾਂ ਦੇ ਚਰਨਾਂ ਤੇ ਸਜਦਾ ਕਰ ਦਿੱਤਾ। ਪਹਿਲੀ ਜ਼ਿੰਦਗੀ ਮੇਰੀ ਕੀ ਹੈ, ਤੁਹਾਡੀ ਕੀ ਹੈ? ਹਾਂ, ਜ਼ਿੰਦਗੀ ਹੁਣ ਵਾਲੀ ਹੈ ਵੀ ਆਪਾਂ ਸਚਿਆਰ ਬਣ ਕੇ ਚੱਲੀਏ। ਉਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਕਲਗੀਧਰ ਮਹਾਰਾਜ ਨੇ ਤੋਰਿਆ, ਉਹਨੇ ਛੇਆਂ ਸਾਲਾਂ ਦੇ ਪੀਰੀਅਡ ਵਿੱਚ ਸਿੱਖ ਰਾਜ ਕਾਇਮ ਕਰ ਦਿੱਤਾ, ਸਿੱਖ ਰਾਜ, ਤੇ ਇੱਕ ਤੁਹਾਡੀ ਰਾਜਧਾਨੀ ਬਣਾ ਦਿੱਤੀ, ਰਾਜਧਾਨੀ ਜਿਹਨੂੰ ਆਪਾਂ ਕਹਿੰਦੇ ਲੋਹਗੜ੍ਹ, ਕਿਲ੍ਹਾ ਲੋਹਗੜ੍ਹ ਫਤਿਹ ਕੀਤਾ, ਉਹਨੂੰ ਰਾਜਧਾਨੀ ਬਣਾਇਆ। ਉਹਦੇ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੀ ਹੁੰਦੀ ਸ਼ਹਾਦਤ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਸ਼ਹੀਦ ਹੋ ਗਏ, ਚਾਰ ਸਾਲ ਦਾ ਪੁੱਤਰ ਅਜੈ ਸਿੰਘ ਸ਼ਹੀਦ ਹੋ ਗਿਆ, ਭਾਈ ਬਾਜ ਸਿੰਘ ਵਰਗੇ ਸ਼ਹੀਦ ਹੋ ਗਏ। ਜਦੋਂ ਸੱਤ ਸੌ ਤੋਂ ਵੱਧ ਸ਼ਹਾਦਤਾਂ ਹੋਈਆਂ, ਫਿਰ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸਾਡੇ ਬਜ਼ੁਰਗ ਹਲ ਵਾਹੁਣ ਲੱਗ ਪਏ, ਹਲ ਖੇਤੀਬਾੜੀ ਕਰਨ ਲੱਗ ਪਏ ਵੀ ਨਹੀਂ ਹੁਣ ਮਾਲਾ ਫੇਰੋ, ਕਿਰਤ ਕਮਾਈ ਕਰੋ, ਹੁਣ ਲੜਿਆ ਜਾਣਾ ਨਹੀਂ। ਜਦੋਂ ਤੁਸੀਂ ਮਾਲਾ ਪਕੜ ਕੇ ਸਾਡੇ ਬਜ਼ੁਰਗ ਲੱਗੇ ਨਾ ਬੰਦਗੀ ਕਰਨ, ਇੱਕ ਮੈਂ ਬੇਨਤੀ ਕਰਦਾ ਹਾਂ, ਲੜਦਿਆਂ ਨਾ ਲੜੀਏ ਕੋਈ ਗੱਲ ਨਹੀਂ, ਜਦੋਂ ਅਗਲੀ ਧਿਰ ਤਲਵਾਰ ਲੈ ਕੇ ਆ ਗਈ ਫਿਰ ਉਹਦੇ ਗਲ ਪੈ ਜਾਣਾ ਜਾਇਜ਼ ਹੈ। ਲੇਕਿਨ ਇੱਕ ਧਿਰ ਜੇ ਮਾਲਾ ਪਕੜ ਕੇ ਮਾਲਾ ਫੇਰਨ ਡਈ ਹੈ ਤੇ ਦੂਜੀ ਧਿਰ ਆਣ ਕੇ ਉਹਦੇ ਨਾਲ ਨਜਾਇਜ਼ ਕਰੇ, ਉਦੋਂ ਮਾਲਾ ਫੇਰਨ ਵਾਲੇ ਨੂੰ ਚਾਲੇ ਚਾਹੀਦੀ ਹੈ ਮਾਲਾ ਆਪਣੇ ਵੀਹਣੀ ਆਪਣੇ ਗੋਟ ਨਾ ਪਾ ਲਵੇ, ਉਹਦੇ ਤੋਂ ਬਾਅਦ ਤਲਵਾਰ ਪਕੜ ਕੇ ਤੇ ਇੱਟ ਦਾ ਜਵਾਬ ਪੱਥਰ ਨਾ ਦੇਵੇ। ਇਹ ਸਾਡਾ ਸਿਧਾਂਤ ਹੈ ਗੁਰੂ ਕਲਗੀਧਰ ਮਹਾਰਾਜ ਜੀ ਦਾ।
ਮਹਾਰਾਜ ਦਾ ਆਪਾਂ ਸ਼ਬਦ ਪੜ੍ਹਦੇ ਹਾਂ, ਚੂੰਕਾਰ ਅੱਜ ਹਮਾ ਹੀਲ ਤੇ ਦਰ ਗੁਜ਼ਸ਼ਤ ਹਲਾਲਸ ਬੁਰਦਨ ਬਾ ਸ਼ਮਸ਼ੀਰ ਦਸਤ। ਮਹਾਰਾਜ ਕਹਿੰਦੇ ਜਦੋਂ ਸਿਰੋਂ ਪਾਣੀ ਲੰਘ ਜਾਵੇ ਉਦੋਂ ਤਲਵਾਰ ਦੀ ਮੁੱਠ ਨੂੰ ਹੱਥ ਪਾਉਣਾ ਜਾਇਜ਼ ਹੈ। ਲਓ ਜੀ, ਸਮਾਂ ਆਪਣੀ ਚਾਲੇ ਚੱਲਿਆ। ਦਿੱਲੀ ਤੇ ਲਾਹੌਰ ਨੇ ਕਹਿ ਦਿੱਤਾ ਵੀ ਜਿਹੜਾ ਸਾਡੇ ਟੁਕੜਿਆਂ ਤੇ ਪਲੇਗਾ ਨਾ, ਸਾਡੇ ਟੁਕੜਿਆਂ ਤੇ, ਉਹਨੂੰ ਆਂਚ ਨਹੀਂ ਆਉਣ ਦਵਾਂਗੇ, ਆਂਚ। ਉਹ ਜਿੰਨਾ ਮਰਜ਼ੀ ਝੂਠ ਬੋਲੇ, ਆਪਣੇ ਪਿੰਡਾਂ 'ਚ ਜਿੰਨਾ ਮਰਜ਼ੀ ਪਾਪ ਕਵੇ ਕਰੇ, ਜਿੰਨਾ ਮਰਜ਼ੀ ਪਿੰਡ ਦੇ ਲੋਕਾਂ ਨੂੰ ਦੁੱਖ ਦੇਵੇ, ਜਿਹੜਾ ਦਿੱਲੀ ਤੇ ਦਰਬਾਰ ਦੀ ਪਾਈ ਹੋਈ ਬੁਰਕੀ ਤੇ ਪਲੇਗਾ, ਉਹਦੀ ਪਿੱਠ ਤੇ ਦਿੱਲੀ ਤੇ ਲਾਹੌਰ ਖਲੋਤਾ ਹੋਇਆ ਉਹਦਾ ਵਾਲ ਵਿੰਗਾ ਨਹੀਂ ਹੋਣ ਦਵਾਂਗੇ। ਉਦੋਂ ਅਠਾਰਵੀਂ ਸਦੀ ਸਨੀ, ਅੱਜ ਵੀ ਆ ਭਾਈ। ਔਰ ਜਿੰਨੇ ਦਿੱਲੀ ਦੇ ਪਿੱਠੂ ਬਣੇ ਆ ਨਾ, ਜਿੰਨੇ ਦਿੱਲੀ ਦੇ ਪਿੱਠੂ ਬਣੇ ਆ, ਉਹਨਾਂ ਦਾ ਇੱਕੋ ਇੱਕ ਤਹੱਈਆ ਹੈ ਕਿ ਪੰਜਾਬ ਮਲੀਆ ਮੇਟ ਕਿਵੇਂ ਕਰਨਾ ਤੇ ਪੰਜਾਬ ਦੀ ਜਵਾਨੀ ਬਰਬਾਦ ਕਿਵੇਂ ਕਰਨੀ। ਭਾਈ ਉਹ ਬੰਦਾ ਇੱਕ ਕਹਿਣ ਡਿਆ ਸੀ ਨਾ, ਸਤਾਈ ਤੱਕ ਅਸੀਂ ਹਰ ਹੀਲਾ ਵਰਤਣਾ, ਸਾਮ ਦਾਮ ਦੰਡ ਭੇਦ। ਕੌਣ? ਮਨੀਸ਼ ਸਿਸੋਦੀਆ। ਉਹ ਕਹਿੰਦਾ ਨਾ ਸਤਾਈ ਤੱਕ ਅਸੀਂ ਝੂਠ ਵੀ ਰੱਜ ਕੇ ਬੋਲਣਾ, ਜੇ ਸਾਨੂੰ ਡਾਂਗ ਵਾਹੁਣੀ ਪਈ ਤੇ ਡਾਂਗ ਵੀ ਵਾਹੁਣੀ ਆ, ਜੇ ਸਾਨੂੰ ਅਸੀਂ ਇਲੈਕਸ਼ਨ ਜਿੱਤਣੀ ਆ, ਜਿੰਨੇ ਪੁੱਠੇ ਕੰਮ ਕਰਨੇ ਪਏ ਅਸੀਂ ਕਰਨੇ ਆ। ਸਤਾਈ ਤੇ ਦੂਰ ਨਾ ਪੱਚੀ ਚ ਸ਼ੁਰੂ ਕਰਤਾ ਭਾਈ, ਪੱਚੀ ਚ। ਸੱਤ ਜਿੰਨਾ ਕੁ ਦਿਮਾਗ ਮੇਰੇ ਸਿਰ 'ਚ ਮਹਾਰਾਜ ਨੇ ਰੱਖਿਆ ਨਾ, ਓਨਾ ਕੁ ਭਾਈ ਤੁਹਾਡੇ ਸਿਰ 'ਚ ਵੀ ਮਹਾਰਾਜ ਨੇ ਓਡਾ ਕੁ ਦਿਮਾਗ ਰੱਖਿਆ। ਇਸ ਕਰਕੇ ਮੈਂ ਬੇਨਤੀ ਕਰਦਾ, ਜਿੱਥੇ ਕੌਮ ਦੇ ਪ੍ਰਚਾਰਕ ਚਿੰਤਾ ਕਰਦੇ ਨੇ, ਉੱਥੇ ਕੌਮ ਦੇ ਇੱਕ ਇੱਕ ਮੈਂਬਰ ਨੂੰ ਚਿੰਤਾ ਕਰਨੀ ਪਵੇਗੀ, ਤਾਂ ਤੱਕ ਜਾ ਕੇ ਸਾਡਾ ਘਰ ਬਚਣਾ। ਜੇ ਚਿੰਤਾ ਨਾ ਕੀਤੀ ਤੇ ਪੰਜਾਬ ਦੁਨੀਆ ਦੇ ਤਖਤੇ ਤੇ ਛੈਂਦ ਨਹੀਂ ਰਵੇਗਾ। ਤੁਸੀਂ ਕਹੋਗੇ ਕਿਉਂ ਨਹੀਂ ਪੰਜਾਬ ਰਵੇਗਾ? ਪੰਜਾਬ ਐਡਾ ਕੁ ਥੋੜਾ ਸੀਗਾ ਪੰਜਾਬ ਚ, ਤਿੰਨਾਂ ਘੰਟਿਆਂ 'ਚ ਪੰਜਾਬ ਤੁਸੀਂ ਸਾਰਾ ਖਤਮ ਕਰ ਦਿਓ। ਇਹ ਤੇ ਪੰਜਾਬ ਕਈ ਦਿਨ ਵੀ ਲੱਗ ਜਾਂਦੇ ਸੀ ਤੇ ਪੰਜਾਬ ਦੇ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਨਹੀਂ ਜਾਇਆ ਜਾਂਦਾ। ਪੰਜਾਬ ਹੋਇਆ ਬਰਬਾਦ ਕਿ ਨਹੀਂ? ਰਹਿ ਗਿਆ ਕਿ ਨਹੀਂ ਚਿੜੀ ਦੇ ਪੂੰਝੇ ਜਿੰਨਾ? ਇਹ ਵੀ ਨਹੀਂ ਰਹਿ ਜਾਣਾ ਜੇ ਆਪਾਂ ਨਾ ਨਾ ਸੁਚੇਤ ਹੋਏ, ਅਗਲਿਆਂ ਨੇ ਤੁਹਾਡੇ ਕੋਲ ਇਹ ਵੀ ਨਹੀਂ ਰਹਿਣ ਦੇਣਾ। ਤੋ ਮੈਂ ਬੇਨਤੀ ਕਰ ਰਿਹਾ, ਧੰਨ ਗੁਰੂ ਕਲਗੀਧਰ ਮਹਾਰਾਜ ਨੇ ਬਾਬਾ ਬੰਦਾ ਸਿੰਘ ਬਹਾਦਰ ਸਾਜ ਕੇ ਭੇਜਿਆ। ਉਹਦੇ ਤੋਂ ਬਾਅਦ ਫਿਰ ਕੌਮ ਚੁੱਪ ਕਰਕੇ ਚੌਂਕੜੀ ਮਾਰ ਕੇ ਬਹਿ ਗਈ ਵੀ ਨਹੀਂ ਲੜਨਾ। ਫਿਰ ਪਿੰਡਾਂ ਵਿੱਚ ਚੌਧਰੀਆਂ ਨੂੰ ਸਰਕਾਰਾਂ ਨੇ ਇਹ ਗੱਲ ਕਹੀ, ਤੁਸੀਂ ਜਿਉ ਚਾਹੋ ਤੁਹਾਡੀਆਂ ਵਾਗਾਂ ਖੁੱਲ੍ਹੀਆਂ। ਇੱਥੋਂ ਤੱਕ ਮੈਂ ਭੈਣੋ ਬੇਨਤੀ ਕਰਦਾ ਤੁਹਾਡੇ ਚਰਨਾਂ ਵਿੱਚ, ਚੌਧਰੀਆਂ ਨੂੰ ਇੱਥੋਂ ਤੱਕ ਹੱਕ ਦਿੱਤੇ ਸੀ ਪਿੰਡਾਂ ਵਿੱਚ ਮਾਫੀ ਦਿਓ, ਮੇਰੀਆਂ ਧੀਆਂ ਬੈਠੀਆਂ ਜੇ, ਮੇਰੀਆਂ ਭੈਣਾਂ ਤੇ ਮੇਰੀਆਂ ਮਾਵਾਂ। ਹੱਕ ਪਤਾ ਕੀ ਦਿੱਤੇ ਸੀਗੇ? ਜਿਹੜੇ ਚੌਧਰੀ ਨੂੰ ਪਿੰਡ ਦੀ ਧੀ ਚੰਗੀ ਲੱਗੇ, ਕੋਈ ਪਿੰਡ ਦੀ ਵਿਆਹੁਤ ਚੰਗੀ ਲੱਗੇ, ਉਹ ਚੌਧਰੀ ਬੇਝਿਜਕ ਉਸ ਪਿੰਡ ਦੀ ਨੂੰਹ ਜਾਂ ਧੀ ਨੂੰ ਚੁੱਕ ਕੇ ਆਪਣੀ ਹਵੇਲੀ ਵਿੱਚ ਖੜ ਸਕਦਾ ਹੈ। ਜਿੰਨੇ ਦਿਨ ਮਰਜ਼ੀ ਰੱਖੇ, ਜਿੱਥੇ ਮਰਜ਼ੀ ਰੱਖੇ, ਜਿਵੇਂ ਮਰਜ਼ੀ ਰੱਖੇ, ਪਿੰਡ ਉਹਦੀ ਹਵਾ ਵੱਲੇ ਵੀ ਨਹੀਂ ਵੇਖ ਸਕਦਾ। ਇਹ ਕੁਝ ਦਿੱਲੀ ਤੇ ਲਾਹੌਰ ਨੇ ਐਲਾਨ ਕੀਤਾ ਸੀਗਾ, ਜਿਹੜਾ ਸਾਡੀ ਲੱਤ ਥੱਲਿਓਂ ਦੀ ਲੰਘ ਜਾਵੇ ਉਹ ਪੰਜਾਬ ਵਿੱਚ ਜੋ ਮਰਜ਼ੀ ਕਰੀ ਜਾਵੇ, ਉਹਦੀ ਹਵਾ ਵੱਲੇ ਵੀ ਕੋਈ ਨਹੀਂ ਵੇਖੇਗਾ। ਫਿਰ ਪਿੰਡਾਂ ਦੇ ਚੌਧਰੀ ਹੋ ਗਏ ਅਯਾਸ਼, ਸ਼ਰਾਬਾਂ ਪੀਣੀਆਂ, ਮੀਟ ਖਾਣੇ, ਸ਼ੁਗਲ ਮੇਲੇ ਕਰਨੇ, ਫਿਰ ਘਰਾਂ ਦੇ ਵਿੱਚ ਕੰਜਰੀਆਂ ਦੇ ਨਾਚ ਕਰਵਾਉਣਾ, ਉਹਨਾਂ ਲੋਕਾਂ ਦੀ ਜ਼ਿੰਦਗੀ ਆਪਣੇ ਗੁਰਮਤ ਅਨੁਸਾਰ ਬਣ ਗਈ ਨਰਕ, ਉਹਨਾਂ ਅਨੁਸਾਰ ਸੀਗੀ ਐਸ਼ ਭਰੀ ਜ਼ਿੰਦਗੀ। ਉਹਨਾਂ ਲੋਕਾਂ ਨੇ ਜਦੋਂ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ, ਤੁਸੀਂ ਕਿਤੇ ਢਾਲੇ ਨੌਸ਼ਹਿਰੇ ਜਾਓ, ਢਾਲੇ ਨੌਸ਼ਹਿਰੇ ਬਾਰਡਰ ਤੇ ਪਿੰਡ ਆ ਜੀ ਬਿਲਕੁਲ, ਜਦੋਂ ਜਾਓ ਨਾ ਕਿਤੇ ਅਟਾਰੀ ਤੋਂ ਅਗਲੇ ਬੰਨੇ ਲੰਘੋ, ਢਾਲੇ ਨੌਸ਼ਹਿਰੇ ਜਾਓ, ਢਾਲੇ ਨੌਸ਼ਹਿਰੇ ਦੇ ਬਾਰਡਰ ਤੇ ਖਲੋ ਕੇ ਵੇਖਿਓ, ਸਾਹਮਣੇ ਪਿੰਡ ਹੈ ਪਿੰਡ ਪਢਾਣਾ, ਤੇ ਜੇ ਉਧਰੋਂ ਐ ਨੂੰ ਵੇਖੀਏ ਤੇ ਆਹਮੋ ਸਾਹਮਣੇ ਪਿੰਡ ਹੈ ਨੌਸ਼ਹਿਰਾ ਢਾਲਾ ਤੇ ਪਿੰਡ ਪਢਾਣਾ। ਨੌਸ਼ਹਿਰਾ ਢਾਲੇ ਦਾ ਚੌਧਰੀ ਹੈ ਸਾਹਿਬ ਰਾਏ ਨੌਸ਼ਹਿਰੀਆ। ਇਹ ਮੈਨੂੰ ਵੀਰਾਂ ਨੇ ਹੁਕਮ ਕੀਤਾ ਵੀ ਇਹ ਪ੍ਰਸੰਗ ਕਿਉਂ। ਉਹਦਾ ਨਾਮ ਹੈ ਸਾਹਿਬ ਰਾਏ ਨੌਸ਼ਹਿਰੀਆ। ਉਹਨੇ ਆਪਣੇ ਘਰ ਦੇ ਨੌਕਰਾਂ ਨੂੰ ਆਵਾਜ਼ ਦੇ ਕੇ ਆਖਿਆ, ਕਹਿੰਦਾ ਓਏ ਇਧਰ ਆਓ। ਉਹ ਆਂਦੇ ਜੀ ਜਾ ਆਪਣਾ, ਕਹਿੰਦਾ ਖੁਰਲੀਆਂ ਢਾਹ ਦਿਓ ਖੁਰਲੀਆਂ। ਉਹਨਾਂ ਆਖਿਆ ਜੀ ਇਹ ਚ ਆਪਾਂ ਘੋੜੀਆਂ ਨੂੰ ਪੱਠੇ ਪਾਉਨੇ ਆ, ਮੱਝਾਂ ਗਾਵਾਂ ਨੂੰ ਪੱਠੇ ਪਾਉਨੇ ਆ। ਉਹ ਸਾਹਿਬ ਰਾਏ ਨੌਸ਼ਹਿਰੀਏ ਨੇ ਆਖਿਆ ਅੱਜ ਤੋਂ ਬਾਅਦ ਘੋੜੀਆਂ ਨੂੰ ਪੱਠੇ ਖੁਰਲੀਆਂ 'ਚ ਨਹੀਂ ਪਾਉਣੇ, ਜਿੱਥੋਂ ਤੱਕ ਨਿਗਾਹ ਜਾਂਦੀ ਹੈ ਇਹ ਜ਼ਮੀਨ ਚੌਧਰੀ ਦੀ ਹੈ, ਚੌਧਰੀ ਦੀ ਘੋੜੀਆਂ ਛੱਡ ਦਿਓ। ਜਿਹੜਾ ਮੇਰੀਆਂ ਚੌ ਮੇਰੀਆਂ ਘੋੜੀਆਂ ਨੂੰ ਢੀਮ ਵੀ ਮਾਰੇਗਾ ਢੀਮ, ਮੈਂ ਉਹਦਾ ਸਿਰ ਕਲਮ ਕਰਕੇ ਰੱਖ ਦਿਆਂਗਾ। ਐਲਾਨ ਕਰ ਦਿਓ, ਸਾਹਿਬ ਰਾਏ ਦੀਆਂ ਘੋੜੀਆਂ ਨੇ ਜਿੱਥੇ ਮਰਜ਼ੀ ਚਰਨ, ਜਿਹਦੇ ਮਰਜ਼ੀ ਖੇਤਾਂ 'ਚ ਵੜਨ, ਕੋਈ ਹਵਾ ਵੱਲੇ ਵੀ ਨਾ ਵੇਖੇ। ਪਿੰਡ ਦੇ ਲੋਕਾਂ ਦੇ, ਇਲਾਕੇ ਦੇ ਲੋਕਾਂ ਵਿਚਾਰਿਆਂ ਦੇ ਸਾਹ ਸੁੱਕ ਗਏ। ਕਿਸਾਨ ਬੈਠੇ ਨੇ ਭਾਈ ਜੱਟ ਭਰਾ ਸਾਡੇ, ਸਤਿਕਾਰਯੋਗ ਖਾਲਸਾ ਜੀ, ਪਸ਼ੂ ਓਨੀ ਫਸਲ ਚਰ ਕੇ ਨਹੀਂ ਖਰਾਬ ਕਰਦਾ ਜਿੰਨੀ ਪੈਰਾਂ ਨਾਲ ਖਰਾਬ ਕਰਦਾ। ਚਰੀ ਹੋਈ ਫਸਲ ਦੁਬਾਰਾ ਪੁੰਗਰ ਪੈਂਦੀ ਹੈ, ਲੇਕਿਨ ਜਿਹੜੀ ਪੈਰਾਂ ਨਾਲ ਨਾਸ ਹੋ ਜਾਵੇ ਉਹ ਮੁੜ ਕੇ ਹੋਂਦ ਵਿੱਚ ਨਹੀਂ ਆਉਂਦੀ। ਉਹ ਕੁਝ ਲੋਕਾਂ ਨੇ ਜਾ ਕੇ ਬੇਨਤੀਆਂ ਵੀ ਕੀਤੀਆਂ, ਨਾ ਮੰਨਿਆ। ਫਿਰ ਦੋ ਬੰਦੇ ਨੇ ਪਿੰਡ ਪਢਾਣੇ ਦੇ ਰਹਿਣ ਵਾਲੇ, ਸਤਿਕਾਰਯੋਗ ਭਾਈ ਮਾਲੀ ਸਿੰਘ ਤੇ ਭਾਈ ਗੁਰਬਖਸ਼ ਸਿੰਘ। ਉਹਨਾਂ ਆਖਿਆ ਆਪਾਂ ਜਾ ਕੇ ਯਾਰ ਬੇਨਤੀ ਕਰ ਲਈਏ ਚੌਧਰੀ ਨੂੰ ਵੀ ਚੌਧਰੀ ਸਾਹਿਬ ਅਸੀਂ ਆਪ ਆਣ ਕੇ ਘਾਹ ਵੱਢ ਕੇ ਪਾ ਜਾਇਆ ਕਰਾਂਗੇ, ਪੱਠੇ ਵੱਢ ਕੇ ਪਾ ਜਾਇਆ ਕਰਾਂਗੇ, ਸਾਡਾ ਬੀਬਾ ਵੀਰ ਆਪਣੀਆਂ ਚੌਧਰੀ ਆਪਣੀਆਂ ਘੋੜੀਆਂ ਬੰਨ੍ਹ। ਉਹਨਾਂ ਮੰਜ਼ਿਲ ਮੁਕਾਈ ਤੇ ਆ ਗਏ ਸਾਹਿਬ ਰਾਏ ਦੀ ਹਵੇਲੀ 'ਚ। ਅਗਲੇ ਬੰਨੇ ਮੰਜੇ ਲੱਗੇ, ਮਾਸ ਰਿੱਝਣ ਡਿਆ, ਸ਼ਰਾਬ ਦੀਆਂ ਬੋਤਲਾਂ ਰੱਖੀਆਂ, ਲਾਗੇ ਹੁੰਦੇ ਨਾ ਸ਼ਾਮਾਂ ਨੂੰ ਕੌਲੀ ਚੱਟ ਕਈ, ਉਹ ਪੰਜ ਸੱਤ ਲਾਗੇ ਬੈਠੇ ਹੋਏ ਜਿਨ੍ਹਾਂ ਨੇ ਸ਼ਾਮਾਂ ਨੂੰ ਬੁੱਲ ਗਿੱਲੇ ਕਰਨੇ ਹੋਣ ਨਾ, ਉਹ ਜਦੋਂ ਪਤਾ ਨਾ ਭਿਖਾਰੀ ਦੀ ਡੱਬ 'ਚ ਵੀ ਪੈਗ ਹੈਗਾ ਸ਼ਾਮਾਂ ਨੂੰ ਲਾਉਣ ਜੋਗਾ, ਉਹ ਉਹਨੂੰ ਵੀ ਮੁੜ ਕੇ ਨਾ ਰਾਜਾ ਪੋਰਸ ਕਹਿਣਗੇ, ਰਾਜਾ ਪੋਰਸ। ਉਹ ਕੁਝ ਹੈਗੇ ਸੀ ਸ਼ਾਮਾਂ ਨੂੰ ਗਲਾਸੀ ਨਾਲ ਗਲਾਸੀ ਖੜਕਾਉਣ ਵਾਲੇ, ਉਹ ਡਹਿ ਐ ਚੂਲ ਦੇਣ ਉਹਨੂੰ ਵੀ ਬੱਲੇ ਬੱਲੇ ਚੌਧਰੀ ਸਾਹਿਬ ਤੁਹਾਡਾ ਕਿਤੇ ਦਬਦਬਾ, ਨੌਸ਼ਹਿਰੇ ਦੇ ਵਿੱਚ ਦੀ ਤੁਹਾਡੇ ਕੋਲੋਂ ਹਵਾ ਵੀ ਪੁੱਛ ਕੇ ਲੰਘਦੀ ਹੈ, ਨੌਸ਼ਹਿਰੇ ਦੇ ਦਰਖਤਾਂ ਦਾ ਪੱਤਾ ਵੀ ਤੁਹਾਨੂੰ ਪੁੱਛ ਕੇ ਹਿਲਦਾ। ਇਹ ਗੱਲਾਂ ਜਦੋਂ ਚੌਧਰੀ ਸੁਣ ਰਿਹਾ ਤੇ ਚੌਧਰੀ ਦੇ ਦੋਵੇਂ ਹੱਥ ਨੇ ਵੱਖੀਆਂ ਤੇ। ਉਹ ਜਦੋਂ ਵਿਚਾਰੇ ਦੋਵੇਂ ਜਣੇ ਹਵੇਲੀ ਦਾ ਦਰਵਾਜ਼ਾ ਖੜਕਾਇਆ, ਦਰਬਾਨ ਨੇ ਖੋਲ੍ਹਿਆ, ਅੰਦਰ ਲੰਘ ਗਏ। ਉਹਨਾਂ ਜਾ ਕੇ ਹੱਥ ਜੋੜ ਕੇ ਤੇ ਸਤਿ ਸ੍ਰੀ ਅਕਾਲ ਬੁਲਾਈ। ਗਰੀਬ ਬੰਦਾ ਤਕੜੇ ਦੇ ਘਰ ਚਲਿਆ ਜਾਵੇ ਨਾ, ਉਹ ਸਤਿ ਸ੍ਰੀ ਅਕਾਲ ਬੁਲਾਵੇ, ਤਕੜਾ ਬੰਦਾ ਜਵਾਬ ਘੱਟ ਹੀ ਦਿੰਦਾ ਹੁੰਦਾ। ਨੜਿੰਨਵੇਂ ਪਰਸੈਂਟ ਤਕੜੇ ਬੰਦੇ ਜਵਾਬ ਨਹੀਂ ਦਿੰਦੇ, ਲੇਕਿਨ ਤਕੜਾ ਬੰਦਾ ਕਿਤੇ ਮਾੜੇ ਦੇ ਘਰ ਵਿੱਚ ਚਲਿਆ ਜਾਵੇ ਤੇ ਮਾੜੇ ਬੰਦੇ ਨੂੰ ਚਾਅ ਚੜ੍ਹ ਜਾਂਦਾ, ਅੱਜ ਮੇਰੇ ਘਰ ਸਰਪੰਚ ਸਾਹਿਬ ਜੀ ਆਏ ਨੇ, ਅੱਜ ਮੇਰੇ ਘਰ ਨੰਬਰਦਾਰ ਜੀ ਆਏ ਨੇ, ਅੱਜ ਮੇਰੇ ਘਰ ਪੰਚਾਇਤ ਦੇ ਮੈਂਬਰ ਸਾਹਿਬਾਨ ਆਏ ਨੇ। ਉਹ ਵਿਚਾਰਾ ਮੰਜੀਆਂ ਵਿਛਾਉਂਦਾ ਫਿਰੇਗਾ, ਬੈਠੋ ਜੀ, ਆਹ ਕਰਮਾਂ ਵਾਲੇ ਲਿਆ ਦੋ ਕੱਪ ਚਾਹ, ਸਰਦਾਰ ਜੀ ਆਏ ਨੇ। ਤੋ ਸਤਿਕਾਰਯੋਗ ਖਾਲਸਾ ਜੀ ਬੇਨਤੀ ਕਰ ਰਿਹਾ, ਉਹ ਚੌਧਰੀ ਨੂੰ ਜਾ ਕੇ ਸਤਿ ਸ੍ਰੀ ਅਕਾਲ ਬੁਲਾਈ ਤੇ ਚੌਧਰੀ ਨੇ ਸੁਣੀ ਅਣਸੁਣੀ ਕਰ ਦਿੱਤੀ, ਚੰਗੀ ਤਰ੍ਹਾਂ ਵੇਖਿਆ ਹੀ ਨਾ। ਉਹਨਾਂ ਫੇਰ ਆਖਿਆ, ਸਰਦਾਰ ਜੀ ਸਤਿ ਸ੍ਰੀ ਅਕਾਲ। ਉਹਨੇ ਫੇਰ ਨਾ ਵੇਖਿਆ। ਉਹਨਾਂ ਤੀਜੀ ਵਾਰੀ ਆਖਿਆ, ਕਹਿੰਦਾ ਪਤੇ ਦੀ ਗੱਲ ਕਰੋ, ਮੇਰੇ ਕੋਲ ਨਾ ਜਵਾਬ ਨਹੀਂ ਤੁਹਾਡੀਆਂ ਗੱਲਾਂ ਦਾ ਜਵਾਬ ਦਵਾਂ। ਉਹ ਕਹਿੰਦੇ ਜੀ ਬੇਨਤੀ ਕਰਨ ਆਏ ਚੌਧਰੀ ਸਾਹਿਬ, ਅਸੀਂ ਜਿੱਥੇ ਕਣਕ ਬੀਜਦੇ ਹਾਂ, ਮੱਕੀ ਬੀਜਦੇ ਹਾਂ, ਉੱਥੇ ਅਸੀਂ ਡੰਗਰਾਂ ਦਾ ਚਾਰਾ ਵੀ ਬੀਜਦੇ ਹਾਂ, ਛਟਾਲਾ ਬੀਜਦੇ ਹਾਂ, ਮੱਕੀ ਬੀਜਦੇ ਹਾਂ, ਹੋਰ ਫਸਲਾਂ ਬੀਜਦੇ। ਤੁਹਾਡੇ ਚਰਨਾਂ 'ਚ ਬੇਨਤੀ ਹੈ, ਵਧੀਆ ਤੋਂ ਵਧੀਆ ਪੱਠੇ ਵੱਢ ਕੇ ਤੁਹਾਡੀਆਂ ਘੋੜੀਆਂ ਨੂੰ ਤੁਹਾਡੇ ਘਰ ਪਾ ਕੇ ਜਾਇਆ ਕਰਾਂਗੇ। ਸਾਡੀ ਬੇਨਤੀ ਵੀ ਆਪਣੀਆਂ ਘੋੜੀਆਂ ਬੰਨ੍ਹ ਲਓ। ਚੌਧਰੀ ਨੇ ਆਖਿਆ, ਕਹਿਣ ਲੱਗਾ ਮੇਰੇ ਘਰ ਰੱਸੀਆਂ ਨਹੀਂ, ਕੋਈ ਚੀਜ਼ ਨਹੀਂ ਘੋੜੀਆਂ ਨੂੰ ਬੰਨ੍ਹਣ ਵਾਸਤੇ। ਉਹਨਾਂ ਨੇ ਹੱਥ ਜੋੜ ਕੇ ਆਖਿਆ, ਜੇ ਅਸੀਂ ਸਣ ਵੀ ਬੀਜਦੇ ਹਾਂ, ਆਗਿਆ ਤੁਸੀਂ ਦੇ ਦਿਓ, ਕੁਝ ਸਮੇਂ 'ਚ ਦੋ ਰੱਸੇ ਵੱਟ ਕੇ ਤੁਹਾਨੂੰ ਦੇ ਜਾਂਦੇ ਆ, ਘੋੜੀਆਂ ਬੰਨ੍ਹ ਲਿਓ। ਉਹਨਾਂ ਆਖਿਆ ਚਲੋ ਸੋਚਾਂਗੇ। ਉਹ ਦੋਵੇਂ ਬੰਦੇ ਵਿਚਾਰੇ ਘਰੋਂ ਲੱਗੇ ਨਿਕਲਣ ਹਵੇਲੀ ਚੋਂ। ਜਦੋਂ ਬਾਹਰਲੇ ਦਰਵਾਜ਼ੇ ਅਗਾੜੀ ਗਏ ਤੇ ਚੌਧਰੀ ਨੇ ਪਿੱਛੋਂ ਆਵਾਜ਼ ਮਾਰੀ, ਕਹਿੰਦਾ ਓ ਮਾਲੀ ਸਿਆਂ। ਜੀ ਚੌਧਰੀ ਸਾਹਿਬ। ਕਹਿੰਦਾ ਉਧਰ ਆਓ। ਜੀ ਚੌਧਰੀ ਸਾਹਿਬ। ਉਹ ਕਹਿੰਦਾ ਸਣ ਬੀਜੋਗੇ, ਫਿਰ ਉਹਦੀ ਉਡੀਕ ਕਰੋਗੇ, ਫਿਰ ਵੱਢੋਗੇ, ਫਿਰ ਛੱਪੜ 'ਚ ਦੱਬੋਗੇ, ਉਹਦੇ ਤੋਂ ਬਾਅਦ ਕੱਢੋਗੇ, ਗਰਨੇ ਨਾਲ ਗਰਨਾ ਜੋੜੋਗੇ, ਸੁੱਕੇਗੀ, ਉਹਦੇ ਤੋਂ ਬਾਅਦ ਕੱਲੀ ਕੱਲੀ ਤਲੂਣੀ ਪਕੜ ਕੇ ਤੇ ਉਹਦੀ ਸਣ ਕੱਢੋਗੇ, ਮੁੜ ਕੇ ਜਾ ਕੇ ਰੱਸੇ ਵਟੋਗੇ ਤੇ ਘੋੜੀਆਂ ਨੂੰ ਪਾਓਗੇ, ਟਾਈਮ ਲੱਗ ਜਾਵੇਗਾ ਬਹੁਤ। ਉਹਨਾਂ ਆਖਿਆ ਜੀ ਇਹ ਤੇ ਗੱਲ ਹੈ। ਉਹ ਕਹਿੰਦਾ ਤੁਹਾਡੇ ਕੋਲ ਇੱਥੇ ਰੱਸੇ ਹੈਗੇ, ਜਾਂਦੇ ਜਾਂਦੇ ਦੇ ਜਾਓ। ਉਹਨਾਂ ਆਖਿਆ ਸਾਡੇ ਕੋਲ ਰੱਸੇ ਕਿੱਥੇ ਜੀ? ਉਹ ਕਹਿੰਦੇ ਹੈਗੇ ਆ। ਉਹ ਆਂਦੇ ਸਰਦਾਰ ਜੀ ਸਾਡੇ ਕੋਲ ਤੇ ਇਹੋ ਕੱਪੜੇ ਰੱਸਾ ਤੇ ਹੈ ਹੀ ਨਹੀਂ। ਉਹਨੇ ਆਪਣੇ ਨੌਕਰ ਨੂੰ ਆਵਾਜ਼ ਮਾਰੀ, ਕਹਿੰਦਾ ਜਾ ਪਿੰਡ ਦੇ ਨਾਈ ਨੂੰ ਆਵਾਜ਼ ਮਾਰ ਕੇ ਲਿਆਓ। ਆ ਗਿਆ, ਕਹਿੰਦਾ ਬਹਿ ਜਾਓ ਦੋਵੇਂ ਜਾਣੇ, ਇੱਥੇ ਬਹਿ ਗਏ। ਚੌਧਰੀ ਨੇ ਆਖਿਆ, ਕਹਿਣ ਲੱਗਾ ਤੁਹਾਡੇ ਕੋਲ ਰੱਸੇ ਪਤਾ ਕਿਹੜੇ? ਉਹ ਕਹਿੰਦੇ ਕਿਹੜੇ? ਚੌਧਰੀ ਨੇ ਆਖਿਆ ਇਹ ਹੈ ਨਾਈ, ਸਾਡੇ ਇੱਥੇ ਲੋਕਾਂ ਦੇ ਕੇਸ ਕੱਢਦਾ ਹੈ, ਤੁਸੀਂ ਇੱਥੇ ਚੌਂਕੜੀ ਮਾਰ ਕੇ ਬੈਠੋ, ਇਹ ਤੁਹਾਡੀ ਦਾੜ੍ਹੀ ਮੁੰਨੇਗਾ, ਤੁਹਾਡੀ ਦਾੜ੍ਹੀ ਤੁਹਾਡੇ ਸਿਰ ਦੇ ਜੂੜੇ ਕੱਢੇਗਾ। ਇਹਨਾਂ ਵਾਲਾਂ ਦੀਆਂ ਮੈਂ ਦੋ ਰੱਸੀਆਂ ਬਣਾਵਾਂਗਾ, ਦੋ ਰੱਸੀਆਂ, ਉਹ ਰੱਸੀਆਂ ਪਾਵਾਂਗਾ ਆਪਣੇ ਘੋੜਿਆਂ ਦੀਆਂ ਪੈਰਾਂ ਨੂੰ ਤੇ ਘੋੜੀਆਂ ਬੰਨ੍ਹ ਦਵਾਂਗਾ। ਵਿਚਾਰੇ ਤਿੱਪ ਤਿੱਪ ਕਰਕੇ ਰੋਏ। ਉਹਨਾਂ ਦੇ ਮਨਾਂ ਵਿੱਚ ਆਵਾਜ਼ ਆਈ, ਪਰਮਾਤਮਾ ਆ ਦਿਨ ਵੇਖਣ ਤੋਂ ਪਹਿਲੋਂ, ਇਹਦੀਆਂ ਗੱਲਾਂ ਸੁਣਨ ਤੋਂ ਪਹਿਲੋਂ ਮਹਾਰਾਜ ਸਾਨੂੰ ਮੌਤ ਕਿਉਂ ਨਹੀਂ ਆ ਗਈ? ਜਦੋਂ ਇਹ ਗੱਲਾਂ ਬਾਤਾਂ ਮਨ ਚ ਆਈਆਂ, ਵਿਚਾਰੇ ਨਿੰਮੋ ਚੂਣੇ ਹੋਏ ਤੁਰੇ ਜਾਣ। ਜਦੋਂ ਤੁਰੇ ਜਾਣ ਤੇ ਅਗਲੇ ਬੰਨੇ ਬਾਬਾ ਬਘੇਲ ਸਿੰਘ ਅਗਲੇ ਪਾਸਿਓਂ ਤੁਰਿਆ ਆਵੇ।
ਸਤਿਕਾਰਯੋਗ ਬਾਬੇ ਬਘੇਲ ਸਿੰਘ ਨੇ ਆਖਿਆ, ਮਾਲੀ ਸਿਆਂ ਤੇ ਬੜੇ ਨਿੰਮੋ ਝੂਣੇ ਹੋਏ ਹੋ। ਉਹਨੇ ਆਖਿਆ, ਬਾਬਾ ਜੀ ਕੀ ਦੱਸੀਏ, ਚੌਧਰੀ ਦੇ ਘਰ ਗਏ ਸੀਗੇ, ਉਹਨੂੰ ਜਾ ਕੇ ਆਖਿਆ ਘੋੜੀਆਂ ਬੰਨ ਲਾ, ਉਹਨੇ ਗਾੜੀਆਂ ਸਾਨੂੰ ਆਹ ਸਵਾਲ ਜਵਾਬ ਕੀਤੇ। ਬਾਬਾ ਬਘੇਲ ਸਿੰਘ ਨੇ ਮੋਢੇ ਤੇ ਹੱਥ ਰੱਖਿਆ, ਆਖਿਆ ਕੱਲ ਨੂੰ ਤੁਹਾਡੇ ਖੇਤਾਂ 'ਚ ਉਹਦੀਆਂ ਘੋੜੀਆਂ ਨਜ਼ਰ ਨਹੀਂ ਆਉਣਗੀਆਂ। ਬਾਬਾ ਬਘੇਲ ਸਿੰਘ ਨੇ ਇੰਨੀ ਗੱਲ ਕਹੀ ਤੇ ਭਾਈ ਮਾਲੀ ਸਿੰਘ ਤੇ ਭਾਈ ਗੁਰਬਖਸ਼ ਸਿੰਘ ਨੇ ਆਖਿਆ, ਕਹਿਣ ਲੱਗੇ ਬਾਬਾ ਜੀ ਉਹ ਘੋੜੀਆਂ ਤੁਸੀਂ ਪਕੜੋਗੇ? ਤੇ ਬਾਬਾ ਬਘੇਲ ਸਿੰਘ ਨੇ ਆਖਿਆ, ਜੇ ਮੇਰੀ ਡਿਊਟੀ ਗੁਰੂ ਕਲਗੀਧਰ ਮਹਾਰਾਜ ਲਾਈ ਤੇ ਘੋੜੀਆਂ ਆਪੇ ਅਸੀਂ ਆਸੇ-ਪਾਸੇ ਕਰ ਦਿਆਂਗੇ। ਬਾਬਾ ਬਘੇਲ ਸਿੰਘ ਤੇ ਸਤਿਕਾਰਯੋਗ ਬਾਬਾ ਅਮਰ ਸਿੰਘ ਪਿੰਡ ਭੁੱਸੇ, ਇਹਨਾਂ ਦੋਨਾਂ ਨੇ ਘੋੜੀਆਂ ਪਕੜੀਆਂ, ਘੋੜੀਆਂ ਜਾ ਕੇ ਦੇ ਦਿੱਤੀਆਂ ਆਲਾ ਸਿੰਘ ਪਟਿਆਲੇ ਵਾਲੇ ਨੂੰ। ਉਹਨੇ ਗਾੜੀ ਸਤਿਕਾਰਯੋਗੀ ਘੋੜੀਆਂ ਵੇਚ ਕੇ ਤੇ ਮਾਇਆ ਦੇ ਦਿੱਤੀ। ਮਾਇਆ ਲਿਆਣ ਕੇ ਪਕੜਾਈ ਗਈ ਬਾਬਾ ਲਖਮੀਰ ਸਿੰਘ ਘਰਿਆਲੇ ਵਾਲੇ ਨੂੰ। ਤੇ ਬਾਬਾ ਲਖਮੀਰ ਸਿੰਘ ਜੀ, ਬਾਬਾ ਬਘੇਲ ਸਿੰਘ, ਭਾਈ ਅਮਰ ਸਿੰਘ, ਇਹਨਾਂ ਨੇ ਲਿਆਣ ਕੇ ਮਾਇਆ ਪਾ ਦਿੱਤੀ ਬਾਬਾ ਤਾਰਾ ਸਿੰਘ ਵਾਂ ਵਾਲੇ ਦੇ ਲੰਗਰਾਂ 'ਚ। ਇਹ ਹੁਣ ਬਾਬਾ ਤਾਰਾ ਸਿੰਘ ਕੌਣ ਆ? ਗੁਰੂ ਹਰਰਾਏ ਸਾਹਿਬ ਮਹਾਰਾਜ ਨਾਲ ਸੁਭਾਏ ਮਾਂ ਦੇ ਚੌਂਕੜਾ ਮਾਰਨ ਦੇ, ਜਲਦੀ ਨਾਲ ਚੀਜ਼ ਲੱਗਾ ਲਵਾਉਣ। ਮਹਾਰਾਜ ਬੈਠੇ ਚੌਂਕੜਾ ਮਾਰ ਕੇ। ਉਹਨਾਂ ਦਾ ਇੱਕ ਬੜਾ ਪਿਆਰਾ ਸਿੱਖ, ਜਿੱਥੇ ਮਹਾਰਾਜ ਨੇ ਬਹਿਣਾ ਹੁੰਦਾ ਸੀ, ਸਤਿਗੁਰੂ ਦਾ ਆਸਣ ਤਿਆਰ ਕਰਦਾ ਆਸਣ, ਤੇ ਜਿੰਨਾ ਰਾਹਾਂ ਤੇ ਮਹਾਰਾਜ ਨੇ ਤੁਰਨਾ ਹੁੰਦਾ ਸੀਗਾ ਉਹਨਾਂ ਰਾਹਾਂ ਤੇ ਝਾੜੂ ਪੋਚਾ ਕਰਨਾ ਤੇ ਪਾਣੀ ਤਰੌਂਕਣਾ। ਉਹਦਾ ਨਾਮ ਸੀ ਭਾਈ ਝੱਗਾ। ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਆਖਿਆ, ਕਹਿਣ ਲੱਗੇ ਭਾਈ ਝੱਗੇ ਤੇਰੀ ਸੇਵਾ ਬੜੀ ਹੈ, ਬਹੁਤ ਸੇਵਾ ਤੇਰੀ, ਅਸੀਂ ਜਿੱਥੇ ਬਹਿੰਦੇ ਆ ਤੂੰ ਉਸ ਉਸ ਜਗ੍ਹਾ ਦੀ ਸੰਭਾਲ ਕਰਦਾ, ਜਿਹਦੀ ਤੁਰਦੇ ਆ ਤੂੰ ਉੱਥੇ ਝਾੜੂ ਪੋਚਾ ਕਰਦਾ, ਕੁਝ ਮੰਗ। ਉਹਨੇ ਆਖਿਆ ਮਹਾਰਾਜ ਜਿਹਨੂੰ ਐਡਾ ਵਧੀਆ ਪੰਜ ਭੂਤਕ ਸਰੀਰ ਦਿੱਤਾ ਹੋਵੇ ਉਹਨੂੰ ਹੋਰ ਕੀ ਚਾਹੀਦਾ? ਇਹਦੋਂ ਚੰਗੇ ਮੇਰੇ ਭਾਗ ਕੀ ਨੇ? ਮੈਂ ਸਤਿਗੁਰੂ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਚਰਨਾਂ 'ਚ ਬੈਠਾ ਹੋਇਆ, ਚਰਨਾਂ 'ਚ, ਇਹਦੋਂ ਵੱਧ ਮੈਨੂੰ ਕੀ ਚਾਹੀਦਾ? ਮਹਾਰਾਜ ਨੇ ਆਖਿਆ ਨੇ ਕੁਝ ਤੇ ਮੰਗ। ਉਹ ਕਹਿੰਦਾ ਮਹਾਰਾਜ ਜੇ ਤਰੁੱਠੇ ਹੋ ਨਾ, ਕਿਰਪਾ ਕਰੋ ਮੇਰੀ ਕੁਲ ਦੇ ਵਿੱਚ ਕੁਲ ਨੂੰ ਦਾਗ ਲਾਉਣ ਵਾਲਾ ਨਾ ਕੋਈ ਪੈਦਾ ਹੋਵੇ, ਮੇਰੀ ਕੁਲ ਵਿੱਚ ਉਹ ਪੈਦਾ ਹੋਣ ਜਿਹੜੇ ਗੁਰੂ ਨਾਨਕ ਦੇ ਝੰਡੇ ਦੀ ਖਾਤਰ ਆਪਣਾ ਸਿਰ ਦੇ ਦੇਣ, ਲੇਕਿਨ ਗੁਰੂ ਨਾਨਕ ਦੇ ਦਰਬਾਰ ਦੇ ਝੰਡੇ ਨੂੰ ਦਾਗ ਨਾ ਲੱਗਣ ਦੇਣ। ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਸਿਰ ਤੇ ਹੱਥ ਰੱਖ ਕੇ ਆਖਿਆ, ਕਹਿੰਦੇ ਲੈ ਬਾਬਾ ਝੱਗਾ ਸਿਆ ਝੱਗਾ, ਤੇਰੇ ਘਰ ਉਹ ਪੁੱਤਰ ਪੈਦਾ ਹੋਣਗੇ, ਰਹਿੰਦੀ ਦੁਨੀਆ ਤੱਕ ਤੇਰੀ ਔਲਾਦ ਦਾ ਨਾਮ ਰਵੇਗਾ, ਰਹਿੰਦੀ ਦੁਨੀਆ ਤੱਕ। ਫਿਰ ਭਾਈ ਝੱਗੇ ਦੇ ਗਾੜੀ ਤਿੰਨ ਪੁੱਤਰ ਹੋਏ, ਭਾਈ ਮਾਹੀ, ਭਾਈ ਜੈਤਾ ਤੇ ਭਾਈ ਗੁਰਦਾਸ। ਭਾਈ ਜੈਤਾ ਉਹ ਨਹੀਂ ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲੈ ਕੇ ਆਏ, ਉਹ ਨਹੀਂ, ਤੇ ਭਾਈ ਗੁਰਦਾਸ ਉਹ ਵੀ ਨਹੀਂ ਜਿਨ੍ਹਾਂ ਦੀਆਂ ਆਪਾਂ ਵਾਰਾਂ ਪੜ੍ਹਦੇ ਹਾਂ। ਭਾਈ ਗੁਰਦਾਸ ਤਿੰਨ ਮਿਲਦੇ ਨੇ। ਇੱਕ ਭਾਈ ਗੁਰਦਾਸ ਗੁਰੂ ਅਰਜਨ ਦੇਵ ਮਹਾਰਾਜ ਦੇ ਮਾਮਾ ਜੀ, ਜਿਨ੍ਹਾਂ ਦੀਆਂ ਆਪਾਂ ਵਾਰਾਂ ਪੜ੍ਹਦੇ। ਇੱਕ ਭਾਈ ਗੁਰਦਾਸ ਸਿੰਘ ਜਿਨ੍ਹਾਂ ਨੇ ਲਿਖਿਆ ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਇਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਤੇ ਆ ਤੀਜੇ ਭਾਈ ਗੁਰਦਾਸ ਆ ਜਿਨ੍ਹਾਂ ਗੁਰੂ ਕਲਗੀਧਰ ਤੋਂ ਅੰਮ੍ਰਿਤ ਛਕਿਆ ਤੇ ਨਾਂ ਪੈ ਗਿਆ ਭਾਈ ਗੁਰਦਾਸ ਸਿੰਘ।
ਗੁਰੂ ਕਲਗੀਧਰ ਨੇ ਵੀ ਇਹੋ ਕੁਝ ਕਿਹਾ ਸੀਗਾ, ਭਾਈ ਗੁਰਦਾਸ ਸਿੰਘ ਤੇਰੇ ਬਾਪੂ ਨੇ ਗੁਰੂ ਨਾਨਕ ਦੇ ਖਜ਼ਾਨੇ ਚੋਂ ਬਹੁਤ ਵਸਤੂਆਂ ਲਈਆਂ, ਤੂੰ ਵੀ ਕੁਝ ਮੰਗ। ਇਹੋ ਕੁਝ ਹੀ ਭਾਈ ਗੁਰਦਾਸ ਸਿੰਘ ਨੇ ਮੰਗਿਆ। ਤੇ ਭਾਈ ਗੁਰਦਾਸ ਸਿੰਘ ਦੇ ਅਗਾੜੀ ਪੰਜ ਪੁੱਤਰ ਹੋਏ, ਬਾਬਾ ਤਾਰਾ ਸਿੰਘ, ਭਾਈ ਭਾਗ ਸਿੰਘ, ਭਾਈ ਸੰਗਤ ਸਿੰਘ, ਭਾਈ ਨੱਥੂ ਸਿੰਘ ਤੇ ਭਾਈ ਕਥੂ ਸਿੰਘ। ਤੇ ਜਦੋਂ ਬਾਬਾ ਤਾਰਾ ਸਿੰਘ ਜੀ ਅੱਡ ਹੋਏ ਨਾ, ਆਪਣੇ ਖੇਤਾਂ 'ਚ ਇੱਕ ਕੱਚਾ ਕੋਠਾ ਪਾਇਆ, ਉਹਦੇ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੀਤਾ ਪ੍ਰਕਾਸ਼। ਅੱਜ ਕੋਠਿਆਂ ਤੇ ਦਸ ਦਸ ਕਰੋੜ, ਮਾਫ ਕਰਨਾ, ਗੁਰੂ ਘਰਾਂ ਤੇ ਦਸ ਦਸ ਕਰੋੜ ਰੁਪਈਆ ਲੱਗ ਗਿਆ, ਪੰਜ ਪੰਜ ਕਰੋੜ, ਦੋ ਦੋ ਕਰੋੜ ਰੁਪਈਆ, ਕਰੋੜ ਕਰੋੜ ਰੁਪਈਆ ਲਾਇਆ ਨਾ ਕੋਠਿਆਂ ਤੇ, ਮਾਫ ਕਰਨਾ ਗੁਰੂ ਘਰਾਂ ਦੇ ਉੱਪਰ ਕਰੋੜਾਂ ਰੁਪਈਆ ਗੁਰੂ ਘਰਾਂ ਦੇ ਉੱਪਰ ਲਾਇਆ। ਲੇਕਿਨ ਮੈਂ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ, ਕਰੋੜਾਂ ਰੁਪਈਆ ਗੁਰੂ ਘਰਾਂ ਤੇ ਲਾਉਣ ਵਾਲਿਓ, ਜਿੱਦਣ ਗ੍ਰੰਥੀ ਸਿੰਘ ਗੁਰਦੁਆਰੇ ਰੱਖੋ ਨਾ, ਉਹ ਦਿਨ ਚੜ੍ਹਦੀ ਕਲਾ ਵਾਲਾ ਤੇ ਨਾਲ ਕਿਹਾ ਬਾਬਾ ਜੀ ਹੁਕਮਨਾਮੇ ਦੀ ਕਥਾ ਵੀ ਕਰਿਆ ਕਰੋ ਅੰਮ੍ਰਿਤ ਵੇਲੇ, ਬੱਚਿਆਂ ਦੀ ਕਲਾਸ ਲਾਇਆ ਕਰੋ, ਸ਼ਾਮਾਂ ਨੂੰ ਇਤਿਹਾਸ ਦੀ ਵਿਚਾਰ ਕਰਿਆ ਕਰੋ। ਸਾਡੀ ਦੌੜ ਹੁੰਦੀ ਆ ਗ੍ਰੰਥੀ ਸਿੰਘ ਪੰਜ ਹਜ਼ਾਰ ਵਾਲਾ ਲਿਆਓ, ਦਸ ਹਜ਼ਾਰ ਵਾਲਾ ਲਿਆਓ, ਗ੍ਰੰਥੀ ਸਿੰਘ ਨੂੰ ਤਨਖਾਹ ਦਿਆ ਕਰੋ ਪੂਰੀ। ਜਦੋਂ ਇੱਕ ਗ੍ਰੰਥੀ ਸਿੰਘ ਨੂੰ ਵੀਹ ਤੋਂ ਪੱਚੀ ਤੀਹ ਹਜ਼ਾਰ ਰੁਪਈਆ ਤਨਖਾਹ ਮਿਲੇ ਤੇ ਵਿਚਾਰੇ ਗ੍ਰੰਥੀ ਸਿੰਘ ਦੇ ਦਿਮਾਗ 'ਚ ਨਹੀਂ ਕੀੜਾ ਵੀ ਮੋਟਰਸਾਈਕਲ ਲੈ ਕੇ ਤੇ ਪੰਜਾਂ ਪਿੰਡਾਂ 'ਚ ਡਿਊਟੀਆਂ ਲਾਉਂਦਾ ਫਿਰੂਗਾ। ਜਦੋਂ ਉਹਨੂੰ ਪਤਾ ਲੱਗ ਗਿਆ ਮੈਨੂੰ ਪੱਚੀ ਤੀਹ ਹਜ਼ਾਰ ਰੁਪਈਆ ਇੱਕ ਗੁਰੂ ਘਰ ਦੇ ਵਿੱਚੋਂ ਮਿਲਣਾ, ਉਹ ਗੁਰਦੁਆਰੇ ਦੇ ਵਿੱਚ ਰਹਿ ਕੇ ਗੁਰੂ ਘਰ ਦਾ ਵਜ਼ੀਰ ਤੁਹਾਡੇ ਬੱਚਿਆਂ ਦੀਆਂ ਗੁਰਮਤਿ ਦੀਆਂ ਕਲਾਸਾਂ ਵੀ ਲਾਊਗਾ। ਭਾਈ ਅਸੀਂ ਗੁਜ਼ਾਰਾ ਕਰਦੇ ਤੀਹ ਤੀਹ ਹਜ਼ਾਰ ਤੇ, ਪੰਜੀ ਪੰਜੀ ਹਜ਼ਾਰ ਤੇ ਅਸੀਂ ਨੇ ਗੁਜ਼ਾਰਾ ਕਰਨ ਦੇ ਤੇ ਗੁਰੂ ਘਰ ਦੇ ਗ੍ਰੰਥੀ ਨੂੰ ਕਹਿੰਦੇ ਬਾਬਾ ਸ਼ਾਮਾਂ ਨੂੰ ਦਰਵਾਜ਼ਾ ਬੰਦ ਕਰ ਦਿਆ ਕਰੀ, ਸੇਵਾ ਸਵੇਰੇ ਖੋਲ ਦਿਆ ਕਰੀ, ਰੁਪਈਆ ਤੈਨੂੰ ਦਵਾਂਗੇ ਇਕਵੰਜਾ ਸੌ। ਜੇ ਕਿਤੇ ਬਹੁਤੀ ਵੇਲਣੇ ਚ ਆ ਜੇ ਤੇ ਭਾਵੇਂ ਇਕਹੱਤਰ ਸੌ ਰੁਪਈਆ ਦਸ ਹਜ਼ਾਰ ਦੇਗੇ। ਤੇ ਜੇ ਕਿਤੇ ਗ੍ਰੰਥੀ ਕਹਦੇ ਨਾ ਉਹ ਦੀਵਾਲੀ ਵਾਲੇ ਦਿਨ ਮੇਰੀ ਤਨਖਾਹ ਵਧਾ ਦੋ, ਲੈ ਬਾਬਾ ਤੇਰਾ ਕਾਹਦਾ ਖਰਚਾ, ਤੇਰਾ ਤੇ ਖਰਚਾ। ਇਹਦਾ ਮਤਲਬ ਬਾਬਾ ਤੈਨੂੰ ਤੇ ਤੇਰੇ ਪਰਿਵਾਰ ਨੂੰ ਕਿਹੜਾ ਢਿੱਡ ਲੱਗਾ, ਤੁਸੀਂ ਤੇ ਪੰਪ ਰੱਖਿਆ, ਦੋ ਦੋ ਪੰਪ ਮਾਰਦੇ ਤੁਹਾਡਾ ਢਿੱਡ ਭਰ ਜਾਂਦਾ। ਸਤਿਗੁਰੂ ਕਿਰਪਾ ਕਰੇ ਜਿਹੋ ਜਿਹਾ ਢਿੱਡ ਸਾਨੂੰ ਲੱਗਾ ਨਾ, ਉਹੋ ਜਿਹਾ ਗੁਰੂ ਘਰ ਦੇ ਗ੍ਰੰਥੀ ਤੇ ਉਹਦੇ ਪਰਿਵਾਰ ਨੂੰ ਵੀ ਲੱਗਾ ਭਾਈ। ਜਿਹੋ ਜਿਹੇ ਕੁਝ ਸਾਡੇ ਸ਼ੌਂਕ ਨੇ, ਕੁਝ ਗ੍ਰੰਥੀ ਸਿੰਘਾਂ ਦੇ ਪਰਿਵਾਰਾਂ ਦੇ ਸ਼ੌਂਕ ਵੀ ਹੋ ਸਕਦੇ ਆ। ਗ੍ਰੰਥੀ ਸਿੰਘ ਦਾ ਬੱਚਾ ਵੀ ਕਹੇਗਾ ਮੇਰੇ ਪਿਤਾ ਜੀ ਦੇ ਕੋਲ ਚੰਗੀ ਗੱਡੀ ਹੋਵੇ, ਮੇਰੇ ਬਾਪੂ ਕੋਲ ਚੰਗਾ ਮੋਟਰਸਾਈਕਲ ਹੋਵੇ, ਮੇਰਾ ਬਾਪੂ ਚੰਗੇ ਕੱਪੜੇ ਪਾਉਂਦਾ ਹੋਵੇ। ਇੱਕ ਮੈਂ ਬੇਨਤੀ ਕਰਦਾ, ਗ੍ਰੰਥੀ ਸਿੰਘ ਨੇ ਵੱਡੀ ਗੱਡੀ ਤੇ ਕਿਧਰੇ ਰਹਿ ਗਈ, ਕਿਤੇ ਮਰੂਤੀ ਲੈ ਲੈਣਾ ਵਿਚਾਰਾ ਗ੍ਰੰਥੀ ਸਿੰਘ ਮਰੂਤੀ। ਲੋਕਾਂ ਦੀ ਸਕੋਰਪੀਓ ਐਨ ਨਹੀਂ ਕਈਆਂ ਨੂੰ ਚੁੱਭਦੀ, ਗ੍ਰੰਥੀ ਦੀ ਮਰੂਤੀ ਸਾਰੇ ਪਿੰਡ ਨੂੰ ਚੁੱਭੀ ਜਾਊਗੀ। ਲੈ ਬਾਬਾ ਤਨਖਾਹ ਤੇ ਇੰਨੀ ਆ ਤੇ ਮਰੂਤੀ ਕਿੱਥੋਂ ਕੁ ਲਿਆਂਦੀ, ਉਹ ਕਿਤੇ ਸਵੇਰੇ ਚਿੱਟਾ ਤੇ ਨਹੀਂ ਵੇਚਣ ਲੱਗ ਪਿਆ ਅੰਮ੍ਰਿਤ ਵੇਲੇ। ਮਹਾਰਾਜ ਕਿਰਪਾ ਕਰੇ, ਮਾਫੀ ਮੰਗ ਕੇ ਤੁਹਾਨੂੰ ਕਹਿਣਾ, ਜਿੰਨੀ ਦੁਰਦਸ਼ਾ ਸਾਡੀ ਕੌਮ ਨੇ ਗ੍ਰੰਥੀਆਂ ਦੀ ਕੀਤੀ ਆ ਨਾ, ਮੈਂ ਤੇ ਹਿੱਕ ਠੋਕ ਕੇ ਕਹਿਣਾ ਉਹਨਾਂ ਸਟੇਜ ਤੇ, ਸਾਨੂੰ ਨਾ ਰੀੜ੍ਹ ਦੀ ਹੱਡੀ ਕਿਹਾ ਕਰੋ, ਅਸੀਂ ਰੀੜ੍ਹ ਦੀ ਹੱਡੀ ਨਹੀਂ ਗੇ। ਤੁਸੀਂ ਸਾਨੂੰ ਕਹਿੰਦੇ ਹੋ ਢਾਡੀ ਕਵੀਸ਼ਰ ਰੀੜ੍ਹ ਦੀ ਹੱਡੀ ਨੇ, ਅਸੀਂ ਰੀੜ੍ਹ ਦੀ ਹੱਡੀ ਨਹੀਂ। ਅਸਲ ਵਿੱਚ ਰੀੜ੍ਹ ਦੀ ਹੱਡੀ ਗੁਰੂ ਘਰ ਦਾ ਗ੍ਰੰਥੀ ਆ ਭਾਈ।
ਅਸਲ ਵਿੱਚ ਇਹ ਗੁਰੂ ਘਰ ਦਾ ਗ੍ਰੰਥੀ, ਤੁਸੀਂ ਸਮਾਗਮ ਮਨਾਉਂਦੇ ਹੋ, ਸਾਡੇ ਤੋਂ ਬਗੈਰ ਤੁਹਾਡਾ ਸਰ ਜਾਵੇਗਾ। ਅਖੰਡ ਪਾਠ ਸਾਹਿਬ ਕਰੋਗੇ, ਲੰਗਰ ਲਾਓਗੇ, ਅਰਦਾਸ ਬੇਨਤੀ ਕਰਕੇ ਸਮਾਗਮ ਮਨਾ ਦੋਗੇ, ਸਾਡੇ ਤੋਂ ਬਗੈਰ ਸਰ ਜਾਏਗਾ। ਲੇਕਿਨ ਪਤਾ ਉਦੋਂ ਲੱਗਣਾ ਜਿੱਦਣ ਤੁਹਾਨੂੰ ਗ੍ਰੰਥੀ ਸਿੰਘ ਨਾ ਲੱਭੇ, ਉਦੋਂ ਪਤਾ ਲੱਗਣਾ ਗ੍ਰੰਥੀ ਸਿੰਘ ਕਿੱਥੋਂ ਲਿਆਈਏ ਭਾਈ। ਹੁਣ ਇਹਦਾ ਦੂਜਾ ਪੱਖ ਵੀ ਕਹਿ ਦੇਣਾ, ਉਹ ਨਾ ਹੋਵੇ ਉੱਥੇ ਨਿਕਲਦਿਆਂ ਪਰਨਾ ਪਾ ਲਓ ਵੀ ਇੱਕ ਪੱਖ ਤੇ ਕਹਿ ਗਿਆ ਲਾਲੂ ਘੁੰਮਣਾ। ਗ੍ਰੰਥੀ ਸਿੰਘ ਵੀ ਬਾਬਾ ਬੁੱਢਾ ਸਾਹਿਬ ਦੀਆਂ ਛੱਡੀਆਂ ਪੈੜਾਂ ਤੇ ਚੱਲਣ ਵਾਲਾ ਹੋਣਾ ਚਾਹੀਦਾ ਭਾਈ। ਗ੍ਰੰਥੀ ਸਿੰਘ ਵੀ ਉਹੋ ਜਿਹਾ ਚਾਹੀਦਾ। ਇੱਕ ਵਾਰੀ ਉਚਾਰਨ ਕਰੋ, ਸਤਨਾਮ ਸ਼੍ਰੀ ਵਾਹਿਗੁਰੂ।